ਕਹਿੰਦੇ ਅੱਜ ਤੁਹਾਡੇ ਮੈਂ ਦੁਸ਼ਮਣ ਚੁਣ ਚੁਣ ਕੇ ਜਰਨੈਲ ਭੇਜੇ ਨੇ ਕਿ ਸਿੱਖਾਂ ਦੇ ਗੁਰੂ ਨੂੰ। ਜਰਨੈਲ ਗਨੀ ਖਾਂ, ਜਰਨੈਲ ਖਵਾਜਾ ਮਹਿਮੂਦ ਅਲੀ ਖਾਂ, ਜਰਨੈਲ ਖਾਂ, ਜਰਨੈਲ ਅਤਾਉੱਲਾ ਖਾਂ, ਜਰਨੈਲ ਖਲੀਲ ਖਾਂ। ਕਹਿੰਦੇ ਅੱਜ ਰਾਜੇ ਆਏ ਨੇ, ਪਾਕਿਸਤਾਨ ਦੇ ਰਾਜੇ ਮੁਗਲਾਂ ਨੂੰ ਪਸੰਦ ਕਰ ਰਹੇ ਨੇ। ਰਾਜਾ ਤੈਮੂਰ, ਰਾਜਾ ਖਾਨ, ਰਾਜਾ ਰਾਜਾ ਅੰਦਰ।
ਜਹ ਤੇ ਉਪਜੀ ਭੈ ਮਲੇ ਸੱਚੀ ਪ੍ਰੀਤ ਸਮਾਉ, ਘਰ ਕੈ ਲੇਨੀ ਪਾਉ। ਬਾਰ ਨੌ ਲੱਖ ਬੇਰੀਆਂ ਸੱਜਣ ਅਗੰਮ ਅਗਾਉ।
ਸ੍ਰੀ ਵਾਹਿਗੁਰੂ ਸਾਹਿਬ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਚਮਕੌਰ ਸਾਹਿਬ ਮਾਰੋ ਸਹੀਓ, ਪਿਆਰੇ ਜੀ ਦਾ ਨਾਮ ਲੈ ਕੇ ਪਿਆਰੇ ਜਿਹਾ ਦੱਸੋ ਹੋਰ ਹੈਗਾ ਏ ਜਹਾਨ ਵਿੱਚ? ਆਨ ਵਿੱਚ, ਮਾਨ ਵਿੱਚ, ਸ਼ਾਨ ਵਿੱਚ, ਤਾਨ ਵਿੱਚ, ਗਿਆਨ ਵਿੱਚ, ਧਿਆਨ ਵਿੱਚ, ਦੀਨ ਵਿੱਚ, ਦਾਨ ਵਿੱਚ, ਸੁੱਖੜੇ ਨਿਵਾਨ ਵਿੱਚ, ਧਰਮ ਕਮਾਨ ਵਿੱਚ, ਦੁੱਖੜੇ ਉਠਾਨ ਵਿੱਚ, ਵੱਡੇ ਵੱਡੇ ਮਾਨੀਆਂ ਦੇ ਮਾਣ ਵਾਲੇ ਮਾਣ ਤੋੜੇ, ਤੁਸੀਂ ਵੀ ਨਾ ਭੁੱਲੇ ਗਏ ਹੋ। ਜੇ ਕਿਸੇ ਮਾਨ ਵਿੱਚ ਉਹ ਚਮਕਦੀ ਏ, ਧਮਕਦੀ ਏ, ਕੜਕਦੀ ਏ, ਦੜਕਦੀ ਏ, ਬਿਜਲੀ ਦਾ ਤੇਜ ਹੈ ਜੀ ਉਸ ਦੀ ਕਿਰਪਾਨ ਵਿੱਚ। ਇੱਥੇ ਉੱਥੇ ਜਿੱਥੇ ਕਿੱਥੇ ਆਰ ਪਾਰ ਵਾਰ ਵਾਰ, ਵਾਰ ਉੱਤੇ ਵਾਰ ਕੀਤੇ ਕਈ ਕਈ ਆਨ ਵਿੱਚ। ਅਟਕਦਾ ਸੋ ਝਟਕਦਾ ਏ, ਪਟਕਦਾ ਜ਼ਮੀਨ ਉੱਤੇ, ਫੜਕਦਾ ਏ, ਖੜਕਦਾ ਏ, ਧੜਕਦਾ ਮੈਦਾਨ ਵਿੱਚ। ਸੁੱਟਦੇ ਨੇ ਤੀਰ ਤਾਰੇ, ਟੁੱਟਦੇ ਨੇ ਅੰਬਰਾਂ ਤੋਂ, ਧੜਕ ਧੜਕ ਉੱਡਦੇ ਝੰਗਿਆਂ ਦੇ ਜੋ ਦੁਕਾਨ ਵਿੱਚ। ਕਹਿੰਦੇ ਜਿੱਥੇ ਉਹਦੇ ਤੀਰ ਜਾਣ, ਹੋਏ ਸੀਨਿਆਂ ਨੂੰ ਚੀਰ ਜਾਣ, ਕਰ ਲੀਰੋ ਲੀਰ ਜਾਣ, ਛੱਡਣਾ ਪ੍ਰਾਣ ਵਿੱਚ। ਆਣ ਵਾਲੇ ਆਣ ਛੱਡ ਆਣ ਉਹਦੀ ਮੰਨ ਲੈਂਦੇ, ਆਣ ਆਣ ਝੁਕਦੇ ਨੇ, ਰਹਿੰਦੇ ਨਾ ਕਮਾਨ ਵਿੱਚ। ਉਹ ਬਲੀਆਂ ਚੋਂ ਬਲੀ ਪੂਰਾ, ਯੋਧਿਆਂ ਚੋਂ ਯੋਧਾ ਮਾਹੀ, ਕਵੀਆਂ ਚੋਂ ਕਵੀ ਗਿਆਨੀ ਹੈ ਗਿਆਨ ਵਿੱਚ। ਮਾਰਦਾ ਏ, ਮਾਰਦਾ ਏ, ਸਾੜਦਾ ਏ, ਠਾਰਦਾ ਏ, ਸਭ ਗੁਣ ਹੈ ਜੀ ਮੇਰੀ ਇੱਕੋ ਕੱਲੀ ਜਾਨ ਵਿੱਚ। ਕਈ ਵਾਰੀ ਵਾਰ ਵਾਰੇ, ਇੱਕੇ ਵਾਰੇ ਚਾਰ ਵਾਰੇ, ਉਹ ਕੀਤੀ ਨਹੀਂ ਢਿੱਲ ਜਾਨ ਆਪਣੀ ਵੀ ਲਾਨ ਵਿੱਚ। ਸੁੱਖ ਸੁੱਖ ਛੱਡੇ, ਤਖਤ ਛੱਡੇ, ਬਖਤ ਛੱਡੇ, ਸਭ ਕੁਝ ਰੋੜ ਦਿੱਤਾ ਸਿੱਖੀ ਦੇ ਵਿਚਾਨ ਵਿੱਚ। ਆਹ ਪਾਪੀਆਂ ਨੂੰ ਮਾਰਦਾ, ਲਤਾੜਦਾ, ਪਛਾੜਦਾ, ਉਜਾੜਦਾ, ਸਾੜਦਾ, ਵਿੰਗਾਰਦਾ ਮੈਦਾਨ ਵਿੱਚ। ਸੇਵਕਾਂ ਨੂੰ ਤਾਰਦਾ, ਉਭਾਰਦਾ, ਪਿਆਰਦਾ, ਪੁਚਕਾਰਦਾ, ਚਿਤਾਰੇ ਹਰ ਆਣ ਵਿੱਚ। ਤਾਰੇ ਸਾਰੇ ਤਾਰੇ ਉਹਦੇ, ਸਿੱਖ ਤਾਰੇ ਚਮਕਦੇ ਨੇ। ਆਮ ਚੰਦ ਚਮਕਦਾ ਹੈ ਸਿੱਖੀ ਅਸਮਾਨ ਵਿੱਚ। ਐਵੇਂ ਨਹੀਂ ਉਹਦੇ ਨਾਮ ਉੱਤੋਂ ਵਿਕੇ ਸੀਤਲ। ਦੱਸੋ ਦਸ਼ਮੇਸ਼ ਜਿਹਾ ਕੌਣ ਏ ਜਹਾਨ ਵਿੱਚ? ਧੰਨ ਦਸ਼ਮੇਸ਼ ਜਿਹਾ ਕੌਣ ਏ ਜਹਾਨ? ਸਿੱਖ ਹੋ ਆਪਣੇ ਹੀ ਮਨ ਕੋ।